ਕਮਿਸ਼ਨਰੇਟ ਜਲੰਧਰ ਪੁਲਿਸ ਨੇ ਕਾਲੀਆਂ ਫਿਲਮਾਂ ਤੇ ਗੈਰ ਕਾਨੂੰਨੀ ਹੂਟਰਾਂ ਵਾਲੇ ਵਾਹਨਾਂ ਤੇ ਫੋਕਸ ਕਰਦੇ ਹੋਏ ਟ੍ਰੈਫਿਕ ਉਲੰਘਣਾ ਕਰਨ ਵਿਰੁੱਧ ਚਲਾਈ ਵਿਸ਼ੇਸ਼ ਮੁਹਿੰਮ। Harjinder Singh PPS ACP Model Town Jalandhar ਵਿਖੇ ਸ਼ਾਮ 6 ਵਜੇ ਤੋਂ ਰਾਤ 10 ਵਜੇ ਤੱਕ ਇਹ ਕਾਰਵਾਈ ਕੀਤੀ ਗਈ। ਮੈਨਬਰੋ ਚੌਂਕ ਅਤੇ ਮਾਡਲ ਟਾਊਨ ਮਾਰਕੀਟ Jalandhar ਵਿਖੇ ਨਾਕਾਬੰਦੀ ਅਤੇ ਵਾਹਨਾਂ ਦੀ ਚੈਕਿੰਗ ਕੀਤੀ ਗਈ, ਜੋ ਕਿ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਵਾਹਨਾਂ ਦੀ ਪਛਾਣ ਕੀਤੀ ਜਾ ਸਕੇ। ਇਹ ਕਾਰਵਾਈ ਐਸਐਚਓ ਥਾਣਾ ਡਿਵੀਜ਼ਨ ਨੰਬਰ 6 ਕਮਿਸ਼ਨਰੇਟ Jalandhar ਪੁਲਿਸ ਦੀ ਐਮਰਜੈਂਸੀ ਰਿਸਪਾਂਸ ਸਿਸਟਮ ਟੀਮ ਦੇ ਸਹਿਯੋਗ ਨਾਲ ਕੀਤੀ ਗਈ। ਕੁੱਲ 105 ਵਾਹਨਾਂ ਦੀ ਚੈਕਿੰਗ ਕੀਤੀ ਗਈ, ਜਿਸ ਨਾਲ ਅਪਰਾਧੀਆਂ ਵਿਰੁੱਧ ਤੇਜ਼ੀ ਨਾਲ ਕਾਰਵਾਈ ਕੀਤੀ ਗਈ, ਜਿਨ੍ਹਾਂ ਵਿੱਚ 12 ਵਾਹਨਾਂ ਦੇ ਚਲਾਨ ਕੀਤੇ ਗਏ, ਜਿਨ੍ਹਾਂ ਵਿੱਚ 8 ਵਾਹਨਾਂ ਦੇ ਗੈਰ ਕਾਨੂੰਨੀ ਕਾਲੀਆਂ ਫਿਲਮਾਂ ਲਗਾਉਣ ਲਈ, ਦੋ ਪਹੀਆ ਵਾਹਨਾਂ ਤੇ ਟ੍ਰਿਪਲ ਸਵਾਰੀ ਕਰਨ ਤੇ ਲਾਲ ਬੱਤੀ ਜੰਪ ਕਰਨ ਦੇ ਦੋਸ਼ ਤੇ ਚਲਾਨ ਕੱਟੇ ਗਏ। Bureau report, Jalandhar Breeze TV.
ਮਾਨਯੋਗ ਪੁਲਿਸ ਕਮਿਸ਼ਨਰ Jalandhar ਜੀ ਦੀਆਂ ਹਦਾਇਤਾਂ ਅਨੁਸਾਰ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਵਿਰੁੱਧ ਇੱਕ ਵਿਸ਼ੇਸ਼ ਮੁਹਿੰਮ ਚਲਾਈ ਗਈ ਹੈ, ਜਿਸ ਦੌਰਾਨ ਅੱਜ ਮੈਨਬਰੋ ਚੌਂਕ, ਮਿਲਕਬਾਰ ਚੌਂਕ, ਮਾਡਲ ਟਾਊਨ ਮਾਰਕੀਟ ਵਿਖੇ ਵਿਸ਼ੇਸ਼ ਨਾਕਾਬੰਦੀ ਕਰਕੇ ਵਾਹਨ ਚੈੱਕ ਕੀਤੇ ਗਏ। ਇਸ ਚੈਕਿੰਗ ਦੌਰਾਨ ਲਗਭਗ 100 ਵਾਹਨ ਚੈੱਕ ਕੀਤੇ ਗਏ, ਜਿਨ੍ਹਾਂ ਵਿੱਚੋਂ ਅੱਜ 8 ਬਲੈਕ ਫਿਲਮਾਂ, 2 ਲਾਈਟ ਜੰਪ, 2 ਟ੍ਰਿਪਲ ਰਾਈਡਿੰਗ, ਕੁੱਲ 12 ਚਲਾਨ ਕੀਤੇ ਗਏ।